ਮਲੋਟ ਨਜ਼ਦੀਕ ਤਿੰਨ ਪਿੰਡਾਂ ਸਰਾਵਾਂ ਬੋਦਲਾ, ਕੱਟਿਆਂਵਾਲੀ, ਕਬਰਵਾਲਾ ਦੇ ਕਿਸਾਨਾਂ ਨੇ ਅੱਜ ਮਲੋਟ ਤਹਿਸੀਲ ਕੰਪਲੈਕਸ ਅੱਗੇ ਦਿੱਲੀ ਫਾਜ਼ਿਲਕਾ ਨੈਸ਼ਨਲ ਹਾਈਵੇ ਨੰਬਰ 9 ਉੱਪਰ ਰੋਡ ਜਾਮ ਕਰਕੇ ਰੋਸ ਪ੍ਰਗਟ ਕੀਤਾ ਹੈ। ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਸਾਡੇ ਪਿੰਡਾਂ ਦੀ 1300 ਏਕੜ ਦੇ ਕਰੀਬ ਜ਼ਮੀਨ ਕੇਂਦਰ ਸਰਕਾਰ ਖਣਿਜ ਪਦਾਰਥ ਕੱਢਣ ਬਹਾਨੇ ਰਿਕਵਰ ਕਰਨ ਜਾ ਰਹੀ ਹੈ। ਅਸੀਂ ਕਿਸੇ ਵੀ ਹਾਲਤ ਵਿੱਚ ਜ਼ਮੀਨ ਨਹੀਂ ਦੇਵਾਂਗੇ। ਇਸ ਮੌਕੇ ਤੇ ਡਿਊਟੀ ਮੈਜਿਸਟ੍ਰੇਟ ਕਮਲਦੀਪ ਸਿੰਘ ਦਾ ਕਹਿਣਾ ਹੈ ਕਿ ਸ਼ੁੱਕਰਵਾਰ ਨੂੰ ਉਪਮੰਡਲ ਮੈਜਿਸਟ੍ਰੇਟ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਅੱਜ ਉਹ ਛੁੱਟੀ ਤੇ ਹਨ, ਇਸ ਲਈ ਉਹਨਾਂ ਨਾਲ ਇਹਨਾਂ ਕਿਸਾਨਾਂ ਦੀ ਮੰਗਲਵਾਰ ਨੂੰ ਮੀਟਿੰਗ ਕਰਵਾਈ ਜਾਵੇਗੀ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਨੈਸ਼ਨਲ ਹਾਈਵੇ ਜਾਮ ਕੀਤਾ ਹੈ, ਕੀ ਮਾਮਲਾ ਕੀ ਹੈ ਜੀ?
ਇਹ ਅੱਜ ਜਿਹੜਾ ਅਸੀਂ ਨੈਸ਼ਨਲ ਹਾਈਵੇ ਮਲੋਟ ਅਬੋਹਰ ਰੋਡ ਤਹਿਸੀਲ ਦੇ ਸਾਹਮਣੇ ਜਿਹੜਾ ਅਸੀਂ ਜਾਮ ਕੀਤਾ, ਇਹਦਾ ਮੁੱਖ ਕਾਰਨ ਤਾਂ ਸਾਡਾ ਇਹ ਜ਼ਮੀਨ ਅਕਵਾਇਰ ਨੂੰ ਲੈ ਕੇ ਸਾਡੇ ਕਾਫੀ ਸਮੇਂ ਤੋਂ ਭੰਬਲ ਭੂਸਾ ਪਿਆ। ਸਾਡੇ ਪਰਿਵਾਰ, ਸਾਡੇ ਬੱਚੇ, ਸਾਡਾ ਪਿੰਡ, ਸਾਰੇ ਦੋ ਤਿੰਨ ਪਿੰਡ ਡਿਸਟਰਬ ਹੋ ਗਏ ਆ। ਇਸ ਪ੍ਰਸ਼ਾਸਨ ਨੂੰ ਅਸੀਂ ਪਿਛਲੇ ਹਫਤੇ ਤੋਂ ਲਗਾਤਾਰ ਆ ਰਹੇ ਹਾਂ ਪੁੱਛਣ ਵਾਸਤੇ ਵੀ ਸਾਡੇ ਨਾਲ ਕੀ ਹੋ ਰਿਹਾ, ਕੀ ਬੀਤੇਗਾ। ਭਰੋਸੇਯੋਗ ਸੂਤਰਾਂ ਤੋਂ ਅਸੀਂ ਔਨ ਰਿਕਾਰਡ ਲੈ ਲਿਆ ਸਾਰਾ, ਪਰ ਪ੍ਰਸ਼ਾਸਨ ਸਾਨੂੰ ਦੱਸਣ ਲਈ ਅਜੇ ਵੀ ਤਿਆਰ ਨਹੀਂ। ਅੱਜ ਅਸੀਂ ਉਸ ਗੱਲ ਨੂੰ ਲੈ ਕੇ ਤਹਿਸੀਲ 'ਚ ਪਹੁੰਚੇ ਸੀ। ਜਦੋਂ ਤਹਿਸੀਲ 'ਚ ਪਹੁੰਚੇ ਤੇ ਇੱਥੇ ਕੋਈ ਵੀ ਜ਼ਿੰਮੇਵਾਰ ਤਹਿਸੀਲ ਦਾ ਬੰਦਾ ਹਾਜ਼ਰ ਨਹੀਂ ਹੈਗਾ, ਨਾ ਤਹਿਸੀਲਦਾਰ, ਨਾ ਐਸਡੀਐਮ, ਨਾ ਨਾਇਬ ਤਹਿਸੀਲਦਾਰ, ਇੱਥੇ ਕੋਈ ਵੀ ਨਹੀਂ ਹੈਗਾ। ਵੇਖੋ ਕਿੱਡੀ ਹਾਸੋਹੀਣੀ ਚੀਜ਼, ਤਹਿਸੀਲ ਦਾ ਕੰਟਰੋਲ ਹੀ ਹੈ ਨਹੀਂ ਇੱਥੇ ਕਿਸੇ ਦਾ।
ਰਿਕਾਰਡ ਦਾ ਜਿਹੜਾ ਮਾਮਲਾ, ਉਹ ਕੀ ਮਾਮਲਾ ਕੀ ਹੈ?
ਹਾਂ, ਅੱਜ ਦਾ ਧਰਨੇ ਦਾ ਕਾਰਨ ਇਹ ਸੀ ਵੀ ਸਾਨੂੰ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਮਿਲਣ ਲਈ ਤਿਆਰ ਨਹੀਂ ਹੋਇਆ ਤੇ ਉਹ ਮਿਲਣ ਪ੍ਰਸ਼ਾਸਨ ਨੂੰ ਆਏ ਸੀ।
ਪ੍ਰਸ਼ਾਸਨ ਕਹਿੰਦਾ ਕੋਈ ਇਹਦਾ ਮਾਮਲਾ ਹੀ ਨਹੀਂ ਕੋਈ।
ਅਸੀਂ ਧਰਨਾ ਲਾਉਣਾ ਸਾਡਾ ਕੋਈ ਅੱਜ ਸਾਡੇ ਨਹੀਂ ਸੀ ਹੈਗਾ ਪ੍ਰੋਗਰਾਮ, ਪਰ ਜਦੋਂ ਤਹਿਸੀਲ ਦੇ ਵਿੱਚੋਂ ਸਾਨੂੰ ਸੰਤੁਸ਼ਟੀਜਨਕ ਜਵਾਬ ਨਾ ਮਿਲਣ ਦੇ ਕਾਰਨ ਸਾਨੂੰ ਇੱਥੇ ਆਉਣਾ ਪਿਆ। ਪਰ ਧਰਨਾ ਲਾਉਣ ਜਿਹੜਾ ਸਾਡਾ ਮੁੱਖ ਕਾਰਨ ਹੈ, ਉਹ ਸਾਡਾ ਕਬਰਵਾਲਾ, ਸਰਾਵਾਂ ਪਿੰਡ ਕਬਰਵਾਲਾ, ਜਿਹਦੇ ਵਿੱਚ ਕਿ ਮਾਈਨਿੰਗ ਵੱਲੋਂ ਕੋਈ ਖਣਿਜ ਪਦਾਰਥ ਕਹਿੰਦੇ ਨੇ ਇਹਦੇ ਥੱਲੇ ਆ, ਉਹਦੇ ਸਬੰਧ 'ਚ ਅਸੀਂ ਅਕਵਾਇਰ ਕਰ ਰਹੇ ਹਾਂ। ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਉਹ ਅਫਵਾਹਾਂ ਨੇ, ਸਾਨੂੰ ਨਹੀਂ ਪਤਾ ਰਿਹਾ ਵੀ ਉਹ ਸੱਚ ਏ, ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਉਹ ਕਹਾਣੀ ਕੀ ਏ। ਅਸੀਂ ਉਸ ਭੰਬਲ ਭੂਸੇ 'ਚ ਪਏ ਹੋਏ ਹਾਂ। ਸਾਨੂੰ ਸੰਤੁਸ਼ਟੀਜਨਕ ਜਵਾਬ ਪ੍ਰਸ਼ਾਸਨ ਵੱਲੋਂ ਨਹੀਂ ਮਿਲ ਰਿਹਾ, ਉਸੇ ਕਾਰਨ ਅਸੀਂ ਭੜਕ ਰਹੇ ਹਾਂ ਤੇ ਉਹ ਸਾਡੀ ਜਿਹੜੀ ਭੜਕਣ ਏ, ਸਾਨੂੰ ਲੱਗਦਾ ਵੀ ਉਹ ਸੱਚ 'ਚ ਬਦਲਣ ਜਾ ਰਹੀ ਹੈ।
ਤੁਹਾਨੂੰ ਕਿਹਨੇ ਆਖਿਆ? ਤੁਹਾਡੇ ਕੋਲ ਕੌਣ ਆਇਆ ਬੰਦਾ ਲੈ ਕੇ?
ਹਾਂ, ਅਸੀਂ ਕੁਝ ਭਰੋਸੇਯੋਗ ਸੂਤਰਾਂ ਤੋਂ ਅਸੀਂ ਕੁਝ ਜਿਹੜੀਆਂ ਇਹਨਾਂ ਨੇ ਪ੍ਰਸ਼ਾਸਨ ਨੇ ਚਿੱਠੀਆਂ ਕੱਢੀਆਂ ਨੇ, ਸਾਡਾ ਇੱਕ ਦੀ ਟ੍ਰਿਬਿਊਨ 2021, ਇੱਕ ਹਿੰਦੁਸਤਾਨ ਟਾਈਮ ਦੀਆਂ ਦੋ ਖਬਰਾਂ ਨੇ ਸਾਡੇ ਕੋਲ, ਜਿਹਦੇ ਵਿੱਚ ਖਣਿਜ ਪਦਾਰਥ ਕੇਂਦਰੀ ਖੋਜ ਕੇਂਦਰੀ ਪਦਾਰਥ ਨੇ ਜਿਹੜੇ ਨੇ ਉਹਨਾਂ ਨੇ ਇੱਥੋਂ ਦੇ ਬਲਾਕ ਕਬਰਵਾਲਾ ਜਿਹੜਾ ਸਾਡਾ ਪਿੰਡ ਏ, ਉਹਨੂੰ ਇੱਕ ਬਹੁਤ ਵੱਡਾ ਆਪਦਾ ਖਜ਼ਾਨਾ ਸਮਝਿਆ। ਉਹ ਅਖਬਾਰ ਦੇ ਵਿੱਚ ਉਹਨਾਂ ਖਬਰਾਂ ਲਾਈਆਂ ਸੀ, ਉਹਨਾਂ ਖਬਰਾਂ ਦੇ ਆਧਾਰ ਤੇ ਅਸੀਂ ਭੱਜੇ ਹਾਂ। ਤੇ ਪ੍ਰਸ਼ਾਸਨ ਦੇ ਵਿੱਚੋਂ ਜਿਹੜਾ ਸਾਨੂੰ ਪਤਾ ਲੱਗਿਆ, ਇਹਨਾਂ ਦੀਆਂ ਜਿਹੜੀਆਂ ਕੋਈ ਸਾਨੂੰ ਨਾ ਦੱਸਣ ਦੇ ਸ਼ਰਤ ਤੇ ਜਿਹੜੀਆਂ ਸਾਨੂੰ ਚਿੱਠੀਆਂ ਮਿਲੀਆਂ, ਉਹ ਸਾਡੇ ਕੋਲ ਨੇ, ਉਹ ਤੁਹਾਨੂੰ ਅਸੀਂ ਵਿਖਾ ਸਕਦੇ ਹਾਂ, ਜਿਹੜੀਆਂ ਇਹਨਾਂ ਨੇ ਐਨਓਸੀ ਲੈਣ ਵਾਸਤੇ ਵੱਖ-ਵੱਖ ਮਹਿਕਮਿਆਂ ਨੂੰ ਡੀਸੀ ਸਾਹਿਬ ਨੇ ਲੈਟਰ ਕੱਢੇ ਨੇ।
ਅਸੀਂ ਉਸ ਚੀਜ਼ ਨੂੰ ਲੈ ਕੇ ਚਿੰਤਤ ਹਾਂ, ਦੁਖੀ ਹਾਂ ਵੀ ਸਾਡਾ ਭਵਿੱਖ ਕਿੱਧਰ ਜਾ ਰਿਹਾ ਤੇ ਉਸ ਨੂੰ ਮਿਲਣ ਵਾਸਤੇ ਆ ਰਹੇ ਹਾਂ ਵਾਰ-ਵਾਰ, ਪਰ ਇੱਥੇ ਸਾਨੂੰ ਕੋਈ ਭਰੋਸੇਯੋਗ ਸੂਤਰ ਜਿਹੜਾ, ਸੌਰੀ, ਜਿਹੜਾ ਅਫਸਰ ਹੈ, ਉਹ ਸਾਨੂੰ ਮਿਲਣ ਲਈ ਤਿਆਰ ਨਹੀਂ ਗਾ।
ਸਰ ਹਾਂਜੀ, ਕੀ ਨਾਂ ਕੀ ਆਪਣਾ ਤੇ ਕੀ ਮਾਮਲਾ ਕੀ ਹੈ?
ਹਾਂਜੀ, ਮੇਰਾ ਨਾਮ ਸਵਰਨ ਸਿੰਘ ਜੀ, ਇੱਕ ਸਰਪੰਚ ਪਿੰਡ ਕਬਰਵਾਲਾ ਜੀ। ਮਾਮਲਾ ਇਹ ਹੈ ਕਿ ਕੇਂਦਰੀ ਖਣਿਜ ਮੰਤਰਾਲਾ ਸਾਡੇ ਪਿੰਡ ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾਂ ਦਾ 1300 ਏਕੜ ਰਕਬਾ ਐਕਵਾਇਰ ਕਰ ਰਿਹਾ ਜੀ, ਜਿਹਦੇ 'ਚ ਕਬਰਵਾਲੇ ਦਾ 750, 400-400 ਦੂਸਰੇ ਪਿੰਡਾਂ ਦਾ ਐਕਵਾਇਰ ਕਰ ਰਿਹਾ ਹੈ। ਪਹਿਲਾਂ ਅਸੀਂ ਜਦੋਂ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਤਾਂ ਸਾਡੀ ਪੌੜੀ ਦਾ ਪਹਿਲਾ ਡੰਡਾ ਸੀ ਪਟਵਾਰੀ ਸਾਹਿਬ। ਤਾਂ ਜਦੋਂ ਪਟਵਾਰੀ ਸਾਹਿਬ ਕੋਲ ਆਏ, ਉਹ ਤੁਹਾਡੀ ਮੈਂ ਗੱਲ ਕਰਨ ਲੱਗਾ, ਤੁਸੀਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗਾ? ਪਟਵਾਰੀ ਸਾਹਿਬ ਨੇ ਸਾਡੇ ਪਿੰਡ ਦਾ ਸਿਜਰਾ, ਜਿਹਨੂੰ ਅਸੀਂ ਲੱਠਾ ਕਹਿੰਦੇ ਹਾਂ, ਉਹ ਸਾਡੇ ਅੱਗੇ ਰੱਖਤਾ ਕਿ ਆਹ ਸਾਰਾ ਰਕਬਾ ਜਿਹੜਾ ਤੁਹਾਡੇ ਪਿੰਡ ਦਾ 800 ਏਕੜ ਰਕਬਾ ਹੈ, ਇਹ ਅੰਡਰਲਾਈਨ ਕਰਤਾ ਜੋ ਸਾਨੂੰ ਡੀਸੀ ਸਾਹਿਬ ਵੱਲੋਂ ਲੋਕੇਸ਼ਨ ਭੇਜੀ ਗਈ ਸੀ ਇਸ ਹੁਕਮ ਤਹਿਤ। ਇਹਦੇ ਖਸਰਾ ਨੰਬਰ ਸਾਰਾ ਕੁਝ ਮੰਗਿਆ ਗਿਆ ਜੀ। ਇਹਦਾ ਕ੍ਰਿਟੀਕਲ ਜਿਹੜਾ ਵੀ ਇਹਨਾਂ ਨੇ ਫੈਸਿਲਿਟੀ ਪੁੱਛੀ ਆ, ਉਹਨਾਂ ਨੇ ਸਾਰੀਆਂ ਸਹੂਲਤਾਂ ਉਹਨਾਂ ਨੂੰ ਦੇ ਦਿੱਤੀਆਂ ਨੇ ਜੀ। ਦੂਸਰੀ ਗੱਲ, ਜਿਹੜੀ ਪ੍ਰੂਫ ਪੂਰਾ ਸਾਨੂੰ ਹੋਇਆ ਵੀ ਉਹ ਸਾਨੂੰ ਕਿੱਥੋਂ ਪਤਾ ਲੱਗਾ ਜੀ? ਜਦੋਂ ਸਾਡੇ ਬਣੀ ਹੈ 5000 ਦੇ ਕਰੀਬ ਲੋਕ ਬੇਘਰ ਹੋਣ ਜਾ ਰਹੇ ਜੀ। ਜ਼ਰਖੇਜ਼ ਜ਼ਮੀਨ ਜਿਹੜੀ ਹੈ ਉਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਸਾਡੇ ਤੋਂ ਖੋਹ ਰਹੀ ਹੈ ਜੀ। ਇੱਕ ਬੰਨੇ 80 ਕਰੋੜ ਲੋਕ ਭੁੱਖੇ ਮਰ ਰਹੇ ਆ, ਦੂਜੇ ਬੰਨੇ ਜ਼ਰਖੇਜ਼ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਜਿਹੜਾ ਕਿ ਐਕੁਜੀਸ਼ਨ ਦੇ ਬਿਲਕੁਲ ਉਲਟ ਆ। ਕੱਲ੍ਹ ਅਸੀਂ ਜੀ ਸਾਨੂੰ ਕਿਵੇਂ ਪਤਾ ਲੱਗਾ ਜਿਹੜਾ ਪੂਰਨ ਤੌਰ ਤੇ ਜਦੋਂ ਅਸੀਂ ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ ਨਾਲ ਸੰਪਰਕ ਕੀਤਾ, ਉਹਨਾਂ ਨੂੰ ਜਾ ਕੇ ਮਿਲੇ ਉਹਨਾਂ ਦੇ ਘਰ, ਤਾਂ ਅਸੀਂ ਉਹਨਾਂ ਨੂੰ ਜਾ ਕੇ ਇਹ ਬੇਨਤੀ ਕੀਤੀ ਕਿ ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ 1300 1400 ਏਕੜ। ਤਾਂ ਉਹਨਾਂ ਨੇ ਡੀਸੀ ਸਾਹਿਬ ਨਾਲ ਗੱਲ ਕੀਤੀ, ਤਾਂ ਡੀਸੀ ਸਾਹਿਬ ਨੇ 5 ਮਿੰਟ ਆਪਦੀ ਉਹਨਾਂ ਨਾਲ ਗੱਲਬਾਤ ਕਰਕੇ ਦੱਸਤਾ ਕਿ ਬੜਾ ਕ੍ਰਿਟੀਕਲ ਮਾਮਲਾ ਹੈ, ਅਸੀਂ ਇਸ ਨੂੰ ਨਾਜ਼ੁਕ ਸਮਝਦੇ ਹਾਂ, ਗੁਪਤ ਰੱਖਣਾ ਹੈ, ਪਾਸੇ ਕਰਕੇ ਉਹਨਾਂ ਨੇ ਗੱਲ ਕੀਤੀ ਹੈ। ਇੱਥੋਂ ਬੜਾ ਕੀਮਤੀ ਖਜ਼ਾਨਾ ਮਿਲਿਆ, ਇਹ ਜ਼ਮੀਨ ਹਰ 100 ਐਕਵਾਇਰ ਹੋਏਗੀ। ਤਾਂ ਸਾਨੂੰ ਖੁੱਡੀਆਂ ਸਾਹਿਬ ਨੇ ਗੱਲ ਕਰਨ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਕਿ ਇਹ ਜ਼ਮੀਨ ਤਾਂ ਜੀ ਐਕਵਾਇਰ ਹੋਏਗੀ। ਇੱਥੇ ਫਿਰ ਮੈਂ ਦੱਸ ਦਿਆਂ ਕਿ ਅਸੀਂ 5000 ਦੇ ਕਰੀਬ ਲੋਕ ਜਿਹੜੇ, ਪਹਿਲੀ ਸਭ ਤੋਂ ਵੱਡੀ ਗੱਲ ਜੀ, ਇਹ ਜਿਹੜਾ ਪਿੰਡ ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾਂ, ਇਹ 1947 ਦੇ ਉਜਾੜਿਆਂ ਦਾ ਪਿੰਡ ਆ ਜੀ। ਅਸੀਂ ਉਸ ਪਾਸੇ ਉੱਜੜ ਕੇ ਆਏ ਹਾਂ, ਸਾਨੂੰ ਬੇਆਬਾਦ ਜ਼ਮੀਨਾਂ ਮਿਲੀਆਂ ਜੀ। ਸਾਡੀਆਂ ਦੋ ਪੀੜ੍ਹੀਆਂ ਇਸ ਨੂੰ ਸਵਾਰਦੀਆਂ ਇਹਦੇ ਵਿੱਚ ਦਫਨ ਹੋ ਗਈਆਂ ਨੇ ਜੀ। ਹੁਣ ਕਿਤੇ ਜਾ ਕੇ ਸਾਡੀਆਂ ਜ਼ਮੀਨਾਂ ਖੇਤੀ ਦੇਣ ਲੱਗੀਆਂ ਸੀ ਤੇ ਹੁਣ ਆਹ ਜਿਹੜਾ ਜੀ ਸਭ ਤੋਂ ਵੱਡਾ ਇਹਨਾਂ ਨੇ ਜਿਹੜਾ ਐਕਵਾਇਰ ਦਾ ਸਾਡੇ ਤੇ ਬੰਬ ਮਾਰਿਆ, ਸਾਨੂੰ ਹੁਣ ਦੁੱਖ ਹੁੰਦਾ ਪੂਰਾ ਜੀ। ਜਦੋਂ ਅਸੀਂ ਸ਼ੁਰੂ ਚ ਆਏ ਤਾਂ ਸਾਡੇ ਵੱਡਿਆਂ ਨੇ ਛੱਪਰ ਪਾਏ, ਛੱਪਰਾਂ ਤੋਂ ਅਸੀਂ ਜੀ ਢਾਰੇ ਪਾਏ, ਢਾਰਿਆਂ ਤੋਂ ਅੱਜ ਅਸੀਂ ਕੋਠੀਆਂ ਪਾ ਕੇ ਆਪਦੇ ਖੇਤਾਂ ਦੇ ਵਿੱਚ ਰਹਿਣ ਲੱਗੇ ਹਾਂ ਤੇ ਅੱਜ ਫੇਰ ਸਾਨੂੰ ਉਜਾੜਿਆ ਜਾ ਰਿਹਾ, ਉਹ ਵੀ ਜ਼ਰਖੇਜ਼ ਜ਼ਮੀਨ ਲੈ ਕੇ। ਇਸ ਕਰਕੇ ਸਾਨੂੰ ਦੁੱਖ ਆ। ਸਾਨੂੰ ਸਭ ਤੋਂ ਵੱਡਾ ਇਹ ਦੁੱਖ ਆ ਕਿ ਜਦੋਂ ਅਸੀਂ ਪਹਿਲੇ ਦਿਨ ਸ਼ੁੱਕਰਵਾਰ ਇੱਥੇ ਆਏ ਤਾਂ ਸਾਨੂੰ ਤਹਿਸੀਲਦਾਰ ਦੇ ਰੀਡਰਾਂ ਨੇ ਐਸਡੀਐਮ ਸਾਹਿਬ ਦੇ ਰੀਡਰਾਂ ਨੇ ਅਤੇ ਪਟਵਾਰੀਆਂ ਨੇ ਸਾਰਿਆਂ ਨੇ ਝੂਠ ਮਾਰਿਆ ਜੀ, ਕੋਈ ਗੱਲ ਨਹੀਂ ਹੈਗੀ। ਜਦੋਂ ਅਸੀਂ ਪ੍ਰੈਸ ਬੁਲਾਈ ਤੇ ਪ੍ਰੈਸ ਵੀਰ ਨੇ ਵੀ ਜਦੋਂ ਡੀਸੀ ਸਾਹਿਬ ਨਾਲ ਗੱਲ ਕੀਤੀ ਤਾਂ ਡੀਸੀ ਸਾਹਿਬ ਨੇ ਵੀ ਪ੍ਰੈਸ ਵਾਲੇ ਵੀਰ ਨੂੰ ਝੂਠ ਮਾਰਿਆ ਕਿ ਕੋਈ ਅਕਵਾਇਰ ਨਹੀਂ ਹੋਈ। ਹੁਣ ਤੁਸੀਂ ਮਿਨਿਸਟਰ ਸਾਹਿਬ ਨੂੰ ਕਹਿ ਰਹੇ ਹੋ ਅਕਵਾਇਰ ਹੋ ਰਹੀ। ਸਾਨੂੰ ਬਹੁਤ ਵੱਡੇ ਦੁੱਖ ਆ ਜੀ, ਇਹਨਾਂ ਗੱਲਾਂ ਦੇ ਝੂਠ ਮਾਰਿਆ ਜਾਂਦਾ ਹੈ, ਕਿਸਾਨ ਨੂੰ ਬਿਲਕੁਲ ਕੁਚਲਿਆ ਜਾਂਦਾ ਹੈ, ਕਿਸਾਨ ਨੂੰ ਉਜਾੜਨ ਦੇ ਮਨਸੂਬੇ ਆ ਜੀ। ਅਸੀਂ ਇਹ ਹਰ ਹਾਲਤ ਨਹੀਂ ਹੋਣ ਦਿਆਂਗੇ। ਅਸੀਂ ਆਪਦੇ ਮੀਡੀਆ ਦੇ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਇਹ ਗੱਲ ਕਹਿ ਦੇਣੀ ਚਾਹੁੰਦੇ ਹਾਂ ਕਿ ਸਾਡੀ ਲਾਸ਼ਾਂ ਦੇ ਉੱਪਰ ਦੀ ਟੱਪ ਕੇ ਹੀ ਤੁਸੀਂ ਸਾਡੀ ਜ਼ਮੀਨ ਅਕਵਾਇਰ ਕਰ ਸਕਦੇ ਹੋ, ਵਰਨਾ ਅਸੀਂ ਤੁਹਾਨੂੰ ਆਪਦੇ ਖੇਤਾਂ 'ਚ ਨਹੀਂ ਵੜਨ ਦਿਆਂਗੇ। ਉਸ ਦੁੱਖ ਦੇ ਤਹਿਤ ਅਸੀਂ ਇੱਥੇ ਆਏ ਹਾਂ। ਇੱਕ ਮੈਂ ਹੋਰ ਮੈਸੇਜ ਦੇਣਾ ਚਾਹੁੰਦਾ ਜੀ, ਜਦੋਂ ਅਸੀਂ ਕੱਲ੍ਹ ਖੁੱਡੀਆਂ ਸਾਹਿਬ ਨੂੰ ਮਿਲੇ ਤਾਂ ਉਹਨਾਂ ਨੇ ਪੱਲਾ ਇਹ ਕਹਿ ਕੇ ਝਾੜ ਲਿਆ ਕਿ ਅਸੀਂ ਕੁਛ ਨਹੀਂ ਕਰ ਸਕਦੇ, ਕੇਂਦਰ ਸਰਕਾਰ ਅਕਵਾਇਰ ਕਰ ਰਹੀ ਹੈ। ਮੈਂ ਖੁੱਡੀਆਂ ਸਾਹਿਬ ਨੂੰ ਇਹ ਕਹਿ ਸਕਦਾ ਕਿ ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਸੀਂ ਸੀਐਮ ਸਾਹਿਬ ਨਾਲ ਮੀਟਿੰਗ ਰੱਖੋ, ਤੁਸੀਂ ਆਪਦੇ ਸੈਕਟਰੀਆਂ ਨੂੰ ਬੁਲਾਓ, ਮਾਈਨਿੰਗ ਸੈਕਟਰੀ ਨੂੰ ਬੁਲਾਓ, ਖੇਤੀਬਾੜੀ ਮਿਨਿਸਟਰ ਸੈਕਟਰੀ ਨੂੰ ਬੁਲਾਓ, ਤੁਸੀਂ ਇੱਥੋਂ ਚਿੱਠੀ ਕੇਂਦਰੀ ਸਰਕਾਰ ਨੂੰ, ਖਣਿਜ ਮੰਤਰਾਲੇ ਨੂੰ ਜਾਰੀ ਕਰੋ ਕਿ ਇੱਥੇ 5000 ਦੇ ਕਰੀਬ ਲੋਕ ਵਸਦੇ ਹੈ, ਇਹ ਜ਼ਰਖੇਜ਼ ਜ਼ਮੀਨ ਹੈ, ਇੱਥੇ ਲੋਕਾਂ ਨੂੰ ਨਾ ਉਜਾੜਿਆ ਜਾਵੇ ਤੇ ਜ਼ਰਖੇਜ਼ ਜ਼ਮੀਨ ਨੂੰ ਨਾ ਅਕਵਾਇਰ ਕੀਤਾ ਜਾਵੇ। ਇਹ ਸਾਰੇ ਮਸਲੇ ਹੱਲ ਹੋ ਸਕਦੇ। ਇਹੀ ਗੱਲ ਅਸੀਂ ਅੱਜ ਦੱਸਣ ਆਏ ਹਾਂ ਤੇ ਤੁਹਾਡੇ ਮੀਡੀਆ ਦੇ ਸਾਨੂੰ ਉਮੀਦ ਹੈ ਕਿ ਉਹਨਾਂ ਤੱਕ ਪਹੁੰਚੇਗੀ। ਤੇ ਇਹ ਦੁੱਖ ਦੇ ਮਾਰੇ ਅਸੀਂ ਧੁੱਪ ਦੇ ਵਿੱਚ, ਸਾਨੂੰ ਕੋਈ ਸ਼ੌਂਕ ਨਹੀਂ, ਇਸੇ ਕਰਕੇ ਅਸੀਂ ਸੜਕ ਜਾਮ ਕੀਤੀ ਹੈ ਕਿ ਸਾਨੂੰ ਕੋਈ ਠੋਸ ਪਤਾ ਲੱਗੇ ਕਿ ਸਰਕਾਰ ਦੀਆਂ ਨੀਤੀਆਂ ਸਾਡੇ ਲਈ ਕੀ ਨੇ।
ਹਾਂਜੀ।
ਮੈਂ ਗੁਰਪ੍ਰੀਤ ਸਿੰਘ, ਕੁੱਲ ਹਿੰਦ ਕਿਸਾਨ ਸਭਾ ਸੂਬਾ ਮੀਤ ਪ੍ਰਧਾਨ ਜੀ। ਅੱਜ ਸਾਡੇ ਤਿੰਨ ਪਿੰਡਾਂ ਦੇ ਜਿਹੜੀ ਪੈਲੀ ਰਿਕਵੇਅਰ ਕੀਤੀ ਕਰੀਬ 1300 ਕਿੱਲਾ ਜੀ, ਪਿੰਡ ਕੱਟਿਆਂ ਵਾਲੀ ਤੇ ਕਬਰਵਾਲਾ ਤੇ ਪਿੰਡ ਸਰਾਵਾਂ ਬੋਦਲਾਂ। ਉਸ ਦੇ ਸੰਬੰਧੀ ਸਾਨੂੰ ਮਤਲਬ ਇੱਥੇ ਕਿਹਾ ਇਹਨਾਂ ਨੇ ਵੀ ਸਾਡੇ ਪਟਾਸ ਤੇ ਤੀਰਾ ਗੁੰਦਰ ਨਿਕਲ ਗਈ। ਕਹਿੰਦੇ ਨੇ ਕਿ 2019 ਵਿੱਚ ਅਸੀਂ ਮਤਲਬ ਕਿ ਇਸ ਦੀ ਖੋਜ ਕੀਤੀ ਸੀ ਤੇ ਸਾਨੂੰ ਕੋਈ ਨਹੀਂ ਦੱਸਿਆ ਗਿਆ। ਉਦੋਂ ਆਏ ਜ਼ਰੂਰ ਸੀ, ਪਰ ਸਾਨੂੰ ਇਹ ਕਹਿੰਦੇ ਵੀ ਅਸੀਂ ਪਾਣੀ ਦੀ ਜਾਂਚ ਕਰ ਰਹੇ ਹਾਂ ਵੀ ਪਾਣੀ ਕਿ ਇੱਥੇ ਤੁਹਾਡੇ ਕਿੰਨਾ ਮਿੱਠਾ ਹੈ, ਕਿਵੇਂ ਆ ਕਿਵੇਂ ਨਹੀਂ। ਸਾਨੂੰ ਇਹੋ ਜਿਹੇ ਭਰੋਸੇ ਦੇ ਕੇ ਗਏ ਚਲੇ ਨੇ। ਹੁਣ ਸਾਨੂੰ ਪਤਾ ਲੱਗਿਆ ਵੀ ਇਹ ਸਾਡੀ ਜਿਹੜੀ ਜ਼ਮੀਨ ਹੈ ਰਿਕਵੇਅਰ ਕਰ ਰਹੀ ਹੈ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਬਿਨਾਂ ਪੁੱਛੇ ਤੋਂ। ਇਹਦੇ ਵਿੱਚ ਇਹ ਜਿਹੜੀ ਜ਼ਮੀਨ ਹੈ ਅਸੀਂ ਕਿਸੇ ਕੀਮਤ ਤੇ ਵੀ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨਹੀਂ ਦੇਣਾ ਚਾਹੁੰਦੇ। ਕੋਈ ਮਤਲਬ ਸਾਡੇ ਨਿੱਕੇ ਨਿੱਕੇ ਸਾਰਿਆਂ ਦੇ ਆਪਣੇ ਬੱਚੇ ਨੇ, ਨਵੇਂ ਜ਼ਮੀਨ ਕਿਤੇ ਮਿਲਣੀ ਨਹੀਂ। ਤੇ ਇੱਕ ਮੇਨ ਮੁੱਦਾ ਵੀ ਪਾਣੀ ਨਹਿਰ ਜਿਹੜੀ ਨਾ ਮਲੂਕਾ ਜਿਹੜੀ ਆਪਣੀ, ਇਹ ਨਾਲ ਜ਼ਮੀਨ ਲੈ ਰਹੇ ਨੇ ਸਾਰੀ ਮਲੂਕਾ ਨਹਿਰ ਤੋਂ। ਪਾਣੀ ਦਾ ਮੇਨ ਮੁੱਦਾ ਹੈ। ਸਾਰੇ ਜ਼ਮੀਨ ਜਿਹੜੀ ਜੱਟਾਂ ਜ਼ਿਮੀਂਦਾਰਾਂ ਭਰਾਵਾਂ ਦੀ, ਉਹ ਪਾਈਪਾਂ ਨੱਪ ਕੇ ਦੂਰ ਤੱਕ ਪਾਣੀ ਲਗਾਏ ਨੇ। ਤਾਂ ਇਸ ਕਰਕੇ ਚੰਗੀ ਜ਼ਮੀਨ ਹੈ, ਉਪਜਾਊ ਜ਼ਮੀਨ ਹੈ। ਜੇ ਇਹ ਜ਼ਮੀਨ ਖੋਹਦੇ ਨੇ ਸਾਡੀ ਰੋਟੀ ਚਲੀ ਜਾਂਦੀ, ਸਾਡੇ ਬੱਚੇ ਭੁੱਖੇ ਮਰ ਜਾਣਗੇ, ਅਸੀਂ ਕਿੱਧਰ ਜਾਵਾਂਗੇ? ਸਾਡੀ ਸੈਂਟਰ ਸਰਕਾਰ ਨੂੰ ਇਹ ਮੰਗ ਹੈ ਵੀ ਇਹ ਅਸੀਂ ਜ਼ਮੀਨ ਕਿਸੇ ਕੀਮਤ ਤੇ ਨਹੀਂ ਦੇਣ ਜਾਣ ਚਾਹੁੰਦੇ। ਤੇ ਅਸੀਂ ਅੱਜ ਐਸਡੀਐਮ ਸਾਹਿਬ ਕੋਲ ਆਏ ਸੀ, ਉਹਨਾਂ ਨੇ ਸਾਨੂੰ ਮੰਗਲਵਾਰ ਦਾ ਭਰੋਸਾ ਦਿੱਤਾ ਸੀ। ਪਹਿਲਾਂ ਹੀ ਸ਼ੁੱਕਰਵਾਰ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ, ਤਾਂ ਉਹ ਸਾਨੂੰ ਨਹੀਂ ਮਿਲੇ।
ਅਚਾਨਕ ਸਾਨੂੰ ਇਹ ਜਿਹੜੀ ਰੋਡ ਸਾਨੂੰ ਜਾਮ ਕਰਨਾ ਪਿਆ, ਦੁਖੀ ਹੋਇਆਂ ਨੂੰ। ਹੁਣ ਤਹਿਸੀਲਦਾਰ ਸਾਹਿਬ ਮੁਕਤਸਰ ਗਿੱਦੜਬਾਹਾ ਤੋਂ ਆਏ ਨੇ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਮੀਟਿੰਗ ਕਰੀਏ। ਹੁਣ ਅਸੀਂ ਆਪਦੀ ਸੰਗਤ ਲੈ ਕੇ ਮੀਟਿੰਗ ਕਰਨ ਵਿੱਚ ਜਾ ਰਹੇ ਹਾਂ। ਬਾਕੀ ਜੋ ਅਗਰ ਸਾਨੂੰ ਭਰੋਸਾ ਦੇਣਗੇ, ਉਹ ਸਮੇਂ ਸਿਰ ਤੁਹਾਨੂੰ ਦੱਸ ਦਿਆਂਗੇ ਜੀ।
ਸਰ, ਕਿਸਾਨਾਂ ਨੇ ਜਿਹੜਾ ਨੈਸ਼ਨਲ ਹਾਈਵੇ ਜਾਮ ਕੀਤਾ ਸੀ, ਤੁਹਾਨੂੰ ਮਿਲੇ ਸੀ, ਕੀ ਆਸ਼ਵਾਸਨ, ਕੀ ਮਾਮਲਾ ਕੀ ਸੀ?
ਐਕਚੁਅਲੀ ਜਿਹੜੇ ਕਬਰ ਵਾਲੇ ਦੇ ਕਿਸਾਨ ਹੈ, ਇਹਨਾਂ ਦੇ ਇੱਕ ਮੰਗ ਪੱਤਰ ਦਿੱਤਾ ਸੀ ਸ਼ੁੱਕਰਵਾਰ ਨੂੰ। ਇਹਨਾਂ ਨੇ ਕਹਿ ਰਹੇ ਸੀ ਵੀ ਮਤਲਬ ਗੌਰਮੈਂਟ ਆਫ ਇੰਡੀਆ ਵੱਲੋਂ ਕੋਈ ਐਕੁਜੀਸ਼ਨ ਹੋ ਰਹੀ ਹੈ ਜ਼ਮੀਨ ਦੀ। ਉਸ ਸੰਬੰਧ 'ਚ ਐਸਡੀਐਮ ਸਾਹਿਬ ਛੁੱਟੀ 'ਤੇ ਹੈ ਅਤੇ ਇਹਨਾਂ ਨੂੰ ਟਾਈਮ ਲੈ ਕੇ ਦਿੱਤਾ ਮੰਗਲਵਾਰ ਦਾ। ਮੰਗਲਵਾਰ ਨੂੰ 11 ਵਜੇ ਇਹਨਾਂ ਦੀ ਮੀਟਿੰਗ ਐਸਡੀਐਮ ਸਾਹਿਬ ਨੇ ਫਿਕਸ ਕਰਵਾਈ ਹੈ। ਉਹ ਉਸ ਤੋਂ ਬਾਅਦ ਅਗਲਾ ਮਸਲਾ ਉਹ ਦੇਖਣਗੇ ਵੀ ਕੀ ਹੋ ਰਿਹਾ ਇਹਦੇ 'ਚ।